ਜੀ ਤੁਸੀਂ ਦੇਖ ਸਕਦੇ ਆ ਸਾਡੇ ਪਿੰਡ ਵੱਡੇ ਸਭਰਾ ਦੇ ਮੌਜੂਦਾ ਸਰਪੰਚ ਅਵਤਾਰ ਸਿੰਘ ਜੀ ਤੇ ਜਿਹੜੇ ਪਹਿਲੇ ਸਰਪੰਚ ਰਹਿ ਚੁੱਕੇ ਆ ਜੀ ਸਰਜੀਤ ਸਿੰਘ ਬੱਬੀ, ਡਾਕਟਰ ਰਜਿੰਦਰ ਸਿੰਘ ਸਭਰਾ, ਨਾਲ ਜਿੰਨੇ ਵੀ ਵੇਖੋ ਹੋਰ ਪੰਚਾਇਤ ਮੈਂਬਰ ਬੈਠੇ ਆ ਜੀ। ਕੋਈ ਭੇਦਭਾਵ ਨਹੀਂ, ਕੋਈ ਪਾਰਟੀਬਾਜ਼ੀ ਦੀ ਗੱਲ ਨਹੀਂ, ਸਾਰਿਆਂ ਦਾ ਭਾਈਚਾਰਕ ਸਾਂਝ ਇੱਕ ਆ ਜੀ। ਇੱਕੇ ਥਾਲੀ 'ਚ ਵੇਖੋ ਤੁਸੀਂ ਪਕੌੜੇ ਛਕ ਰਹੇ ਆ, ਚਾਹ ਛਕ ਰਹੇ ਜੀ। ਇਹ ਹੁੰਦੀ ਆ ਪਿਆਰ ਦੀ ਗੱਲ, ਬੜੀ ਤਕੜੀ ਗੱਲ ਆ ਜੀ। ਜਿਹੜਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਪਿੰਡ ਦਾ ਭਾਈਚਾਰਾ ਜੀ, ਉਹ ਵੀ ਕਾਇਮ ਰੱਖਦੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਦੇਖੋ ਤੁਸੀਂ ਸੰਗਤਾਂ ਚਾਹ ਪਾਣੀ ਛਕ ਰਹੀਆਂ, ਪਕੌੜੇ ਛਕ ਰਹੀਆਂ, ਚਾਹ ਛਕ ਰਹੀਆਂ ਜੀ। ਤੇ ਇਸ ਸਾਈਡ ਤੇ ਦੇਖੋ ਪਕੌੜੇ ਬਣਾਏ ਜਾ ਰਹੇ ਆ ਜੀ ਤੇ ਵੀਰ ਜਿਹੜੇ ਸੇਵਾਦਾਰ ਲੱਗੇ ਹੋਏ ਆ। ਇੱਧਰ ਵੀਰ ਸਾਡਾ ਸੇਵਾ ਕਰ ਰਿਹਾ ਜੀ। ਵੇਖੋ ਬ੍ਰੈਡ ਕੱਟ ਕੱਟ ਕੇ ਇੱਕ ਦੇ ਚਾਰ ਪੀਸ ਬਣਾਏ ਜਾ ਰਹੇ ਆ ਜੀ। ਤਾਂ ਮੰਜੇ ਭਰੇ ਹੋਏ ਆ ਜੀ ਪਕੌੜਿਆਂ ਦੇ ਨਾਲ। ਆ ਜਾਓ, ਬਾਕੀ ਤੁਹਾਨੂੰ ਹੋਰ ਵੀ ਦਰਸ਼ਨ ਮੇਲੇ ਕਰਾ ਦਈਏ ਬਾਬਾ ਜੀ ਗੁਰਦੁਆਰਾ ਸਾਹਿਬ ਜੀ। ਸਭ ਤੋਂ ਪੁਰਾਣਾ ਬਾਈ ਜੀ ਗੁਰਦੁਆਰਾ ਸਾਹਿਬ, ਜਦੋਂ ਵੱਡੇ ਸਭਰਾ ਦੇ ਵਿੱਚ ਵੀਰਾਂ ਨੂੰ ਪਤਾ ਜੀ, ਜਦੋਂ ਇਹ ਯਾਦਗਾਰ ਦੇ ਵਿੱਚ ਮਨਾਇਆ ਬਣਾਇਆ ਗਿਆ ਸੀ। ਬਾਕੀ ਇਤਿਹਾਸ ਦੇਖ ਸਕਦੇ ਆ ਤੁਸੀਂ ਬਾਬਾ ਜੀ ਦਾ, ਬਾਬਾ ਕਾਹਨ ਸਿੰਘ ਜੀ ਦਾ, ਬਾਬਾ ਨਿਹਾਲ ਸਿੰਘ, ਗੁਰਦੁਆਰਾ ਬਾਬਾ ਮਸੰਦਾ ਸਿੰਘ ਜੀ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ ਜੀ। ਦੇਖ ਸਕਦੇ ਆ ਸੰਗਤਾਂ, ਇਤਿਹਾਸ ਪੜ੍ਹ ਸਕਦੇ ਆ ਜੀ ਬਾਬਾ ਜੀ ਦਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਜੋ, ਜਿਹੜਾ ਇਤਿਹਾਸ ਪੂਰਾ ਲਿਖਿਆ ਹੋਇਆ ਜੀ ਤੇ ਤੁਹਾਨੂੰ ਪਤਾ ਲੱਗ ਜੂਗਾ। ਤੇ ਇੱਧਰ ਵੀ ਸਾਡੇ ਸੈਕਟਰੀ ਸਾਹਿਬ, ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਸੰਗਤਾਂ ਪਹੁੰਚ ਰਹੀਆਂ, ਬੜੀ ਵੱਡੀ ਗੱਲ ਆ ਜੀ। ਇਹ ਸਾਡੇ ਗਵਾਂਢੀ ਨੇ ਭਾ ਸਾਡੇ। ਬਾਕੀ ਦੇਖ ਸਕਦੇ ਆ ਜੀ ਗੁਰਦੁਆਰਾ ਸਾਹਿਬ ਸਭ ਤੋਂ ਪਹਿਲੋਂ ਇਸ ਜਗ੍ਹਾ ਤੇ ਮੱਥਾ ਟੇਕ ਕੇ ਤੇ ਫੇਰ ਬਾਈ ਜੀ ਅੱਗੇ ਨੂੰ ਵੇਖੋ ਸੰਗਤਾਂ ਜਾਂਦੀਆਂ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ ਭਰਾਵਾਂ ਦੇ। ਧੰਨਵਾਦ ਜੀ। ਇਹ ਆ ਸਾਡੇ ਵੀਰ ਪਰਮਜੀਤ ਸਿੰਘ ਸੈਕਟਰੀ ਸਾਹਿਬ। ਇਹ ਸਾਈਡ ਤੇ ਬਾਈ ਜੀ ਜਿਹੜੇ ਨਵਾਂ ਗੇਟ ਬਣਾਇਆ ਗਿਆ ਹੈ ਜੀ। ਸਭ ਤੋਂ ਪਹਿਲਾਂ ਜਦੋਂ ਐਂਟਰੀ ਹੁੰਦੀ ਹੈ ਜੀ, ਸੰਗਤਾਂ ਨੂੰ ਠੰਡੇ ਮਿੱਠੇ ਜਲ ਦੀ ਛਬੀਲ ਛਕਾਈ ਜਾਂਦੀ ਹੈ ਜੀ। ਸੋਨੂੰ ਵੀ ਸਾਡਾ ਹਰ ਮਹੀਨੇ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਗੁਰਦੁਆਰਾ ਸਾਹਿਬ ਅੰਮ੍ਰਿਤਸਰ, ਤਰਨਤਾਰਨ, ਟਾਹਲਾ ਸਾਹਿਬ ਅਲੱਗ-ਅਲੱਗ ਜਗ੍ਹਾ ਤੇ ਗੱਡੀ ਲੈ ਕੇ ਜਾਂਦਾ ਹੈ ਜੀ। ਇਹ ਵੀ ਬਹੁਤ ਵੱਡੀ ਸੇਵਾ ਵੀਰ ਦੀ, ਸੋਨੂੰ ਵੀਰ ਦੀ। ਤੇ ਇਸ ਸਕਦੇ ਇਸ ਸਾਈਡ ਸੰਗਤਾਂ, ਬੀਬੀਆਂ ਭੈਣਾਂ ਫੁਲਕੇ ਪਕਾ ਰਹੀਆਂ ਜੀ। ਵੇਖੋ ਬੜੀ ਅੱਤ ਦੀ ਗਰਮੀ ਆ ਤੇ ਫਿਰ ਵੀ ਸੇਵਾ ਵਿੱਚ ਲੱਗੀਆਂ ਸਾਡੀਆਂ ਭੈਣਾਂ ਮਾਈਆਂ ਕੋਈ, ਤੇ ਫੁਲਕੇ ਬਣਾਏ ਜਾ ਰਹੇ ਆ ਜੀ। ਵੇਖੋ ਬਹੁਤ ਵੱਡੀ ਸੇਵਾ ਹੈ ਜੀ। ਤੇ ਹੋਰ ਵੀ ਸੰਗਤਾਂ ਸੇਵਾ ਕਰਨਾ ਚਾਹੁੰਦੀਆਂ ਤੇ ਗੁਰਦੁਆਰਾ ਸਾਹਿਬ ਆਣ ਕੇ ਸੇਵਾ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਵੱਡੀ, ਵੇਖੋ ਗਰਮੀ ਵੀ ਕਿੰਨੀ ਆ, ਬਹੁਤ ਜ਼ਿਆਦਾ ਧੁੱਪ ਲੱਗੀ ਹੋਈ ਆ ਤੇ ਫਿਰ ਵੀ ਵੇਖੋ ਬੀਬੀਆਂ ਲੋਆਂ ਤੇ ਸ਼ਰਧਾ ਦੇ ਨਾਲ ਸੇਵਾ ਕਰ ਰਹੀਆਂ ਬਾਈ ਜੀ। ਬਹੁਤ ਵੱਡਾ ਇਤਿਹਾਸ ਆ। ਬਾਕੀ ਆਜੋ ਹੋਰ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਸੰਗਤਾਂ ਦੇ। ਤੇ ਬਾਕੀ ਆਹ ਗੁਰਦੁਆਰਾ ਸਾਹਿਬ ਜਿਹੜੇ ਨਵੀਂ ਸੇਵਾ ਕਰਕੇ ਬਾਈ ਜੀ ਤਿਆਰ ਕੀਤਾ ਗਿਆ ਹੈ ਜੀ, ਇਹ ਦੇਖ ਸਕਦੇ ਆ। ਤੇ ਜਿਹੜਾ ਆਹ ਟੈਂਟਾਂ ਦੀ ਵੇਖੋ ਸੇਵਾ ਜਿਹੜੀ ਕੀਤੀ ਗਈ ਹੈ ਜੀ, ਇਹ ਸਾਡਾ ਬਾਈ ਜੀਤ ਟੈਂਟ ਵਾਲਾ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ ਭਰਾਵਾਂ ਵੱਲੋਂ। ਤੇ ਇੱਧਰ ਸੰਗਤਾਂ ਬੈਠੀਆਂ ਹੋਈਆਂ ਜੀ ਤੇ ਸਾਡਾ ਸਾਹਿਬ ਸਿੰਘ ਚੰਬਲੀਆ ਪਰਿਵਾਰ ਚੋਂ ਉਹ ਵੀ ਬਹੁਤ ਸੇਵਾ ਕਰਦੇ ਆ, ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਆ ਵੀ ਜਿਨ੍ਹਾਂ ਤਿੰਨ ਕਿੱਲੇ ਪਨੀਰੀ ਬੀਜੀ ਹੋਈ ਹੈ ਜੀ। ਵੇਖੋ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ। ਇਹ ਸਾਡੇ ਵੀਰ ਸਾਹਿਬ ਸਿੰਘ ਜੀ ਚੰਬਲੀਆ, ਤੁਹਾਨੂੰ ਦਰਸ਼ਨ ਕਰਾ ਦਈਏ ਭਰਾ ਦੇ। ਤਿੰਨ ਕਿੱਲੇ ਹਰ ਇੱਕ ਬਾਸਮਤੀ ਦੀ ਪਨੀਰੀ ਵੀ ਬੀਜੀ ਆ ਤੇ ਗੁਰਦੁਆਰਾ ਸਾਹਿਬ ਬਾਈ ਜੀ ਗਰਾਹੀ ਕਰਕੇ ਆਪ ਸੰਗਤਾਂ ਦਾ ਸਹਿਯੋਗ ਦਿੰਦੇ ਆ ਜੀ, ਬੜੀ ਵੱਡੀ ਗੱਲ ਆ। ਹੋਰ ਜੀ ਸਾਹਿਬ ਸਿੰਘ ਜੀ, ਮਨਾਇਆ ਜਾ ਰਿਹਾ ਅੱਜ ਗੁਰੂ ਦਾ ਸਾਲਾਨਾ ਜੋੜ ਮੇਲਾ,
ਠੀਕ ਠਾਕ। ਬਾਬੇ ਮਸੰਦਾ ਹਾਂ ਪੰਜ ਸੌ ਦਿਨ ਮਨਾ ਰਹੀਆਂ ਸੰਗਤਾਂ।
ਬੜੀਆਂ ਸ਼ਰਧਾ ਨਾਲ ਮਨਾ ਰਹੀਆਂ ਜੀ।
ਆਪੇ ਕਰਨ ਵਾਲਾ ਉਹ।
ਬਿਲਕੁਲ ਜੀ ਬਿਲਕੁਲ। ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਬਹੁਤ ਵਧੀਆ ਜੀ।
ਸੋਹਣੇ ਪ੍ਰਬੰਧ ਕੀਤੇ ਗਏ ਆ ਤੇ ਸੰਗਤਾਂ ਵੱਧ ਤੋਂ ਵੱਧ ਸੇਵਾ ਕਰਨ ਲਈ ਪਹੁੰਚਣ।
ਪਹੁੰਚਣਾ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਜੀ।
ਤੇ ਮੈਂ ਕਿਹਾ ਪਨੀਰੀ ਖੜਨੀ ਆਪਾਂ ਅੱਜ ਜਾਂ ਸਵੇਰੇ ਕਨਾਲ ਦੀ ਆ ਬੀਜਣੀ।
ਲੈ ਜੀ ਲੈ ਜੀ, ਇਹਨੂੰ ਤਾਂ ਖੁੱਲੇ ਬਾਹਰ ਆ ਕੇ ਹਾਂ ਤੇ ਵੀਡੀਓ ਖਿੱਚ ਕੇ ਰੱਖ।
ਨਹੀਂ ਨਹੀਂ ਕੋਈ ਗੱਲ ਨਹੀਂ ਯਾਰ, ਮੈਂ ਨਾ ਧੂੜਾਂ ਕੱਢੀ ਜਾਣਾ ਮੈਂ। ਤੇ ਦੇਖ ਸਕਦੇ ਆ ਜੀ ਸਰਪੰਚ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਚਾਹ ਪਾਣੀ ਛਕਣ ਜਾ ਰਹੇ ਆ ਜੀ, ਬਹੁਤ ਵੱਡੀ ਗੱਲ ਆ। ਤੇ ਬਾਈ ਜੀ ਇਸ ਸਾਈਡ ਤੇ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ, ਸੰਗਤਾਂ ਫੁਲਕਾ ਛਕ ਰਹੀਆਂ ਜੀ, ਚਾਹ ਪਾਣੀ ਦੇ ਲੰਗਰ ਟੁੱਟ ਵਰਤਾਏ ਜਾ ਰਹੇ। ਵੇਖੋ ਚਾਹ ਪਾਣੀ ਪਕੌੜਿਆਂ ਦੀ ਸੇਵਾ। ਹੋਰ ਜੀ ਅਫਸਰੋ, ਬਹੁਤ ਵੱਡੀ ਸੇਵਾਦਾਰ ਬੜੀ ਸ਼ਰਧਾ ਨਾਲ ਸੇਵਾ ਕਰਦੇ ਆ। ਤੇ ਬੜੇ ਵੀਰਾਂ ਦੇ ਪਾਕਿਸਤਾਨ ਨੂੰ ਵੀ ਫੋਨ ਆਉਂਦੇ ਆ, ਰੰਧਾਵਾ ਸਾਹਿਬ ਜਿਹੜੇ ਤੁਸੀਂ ਮੇਲਿਆਂ ਦੇ ਦਰਸ਼ਨ ਕਰਾਉਂਦੇ ਨਾ, ਬਹੁਤ ਵਧੀਆ ਜੀ। ਬਹੁਤ ਵੱਡੀ ਗਿਣਤੀ ਜਿਹੜੇ ਇੱਥੋਂ ਮੁਸਲਮਾਨ ਵੀ ਉੱਠ ਕੇ ਆਏ ਸੀ ਪਾਕਿਸਤਾਨ ਵਾਲੀ ਸਾਈਡ, ਉਹਨਾਂ ਭਰਾਵਾਂ ਦੇ ਵੀ ਫੋਨ ਆਉਂਦੇ ਆ ਵੀ ਬੜੇ ਵਧੀਆ ਤੁਸੀਂ ਦਿਖਾਉਂਦੇ ਜੇ ਮੇਲੇ, ਇਤਿਹਾਸ ਬਾਰੇ ਜਾਣੂ ਕਰਾਉਂਦੇ ਜੇ। ਤੇ ਆਜੋ ਸੰਗਤਾਂ ਜਿਹੜੀਆਂ ਸੇਵਾ ਕਰ ਰਹੀਆਂ ਉਹਨਾਂ ਦੇ ਦਰਸ਼ਨ ਮੇਲੇ ਕਰ ਲਓ।
ਤੇ ਬੀਬੀਆਂ ਸੇਵਾ ਕਰ ਰਹੀਆਂ, ਬੱਚੇ ਛੋਟੇ ਛੋਟੇ ਬੱਚੇ ਸੇਵਾ ਕਰ ਰਹੇ ਆ ਜੀ। ਵੱਡੀ ਗੱਲ ਆ। ਤੇ ਬ੍ਰੈਡਾਂ ਦੀ ਸੇਵਾ ਕਰਦਾ ਭਾ। ਤੇ ਇਹ ਵੀਰ ਜਲ ਦੀ ਸੇਵਾ ਸਵੇਰ ਦੇ ਲੱਗੇ ਹੋਏ ਆ ਭਾ ਸਾਡੇ। ਬੜੀ ਤਗੜੀ ਗੱਲ ਆ ਵੀ ਕਿਸੇ ਵੀ ਸੰਗਤ ਨੇ ਜਲ ਛਕਣਾ, ਜਲ ਦੀ ਸੇਵਾ ਕਰਦੇ ਹੋਏ। ਤੇ ਭਾਂਡਿਆਂ ਦੀ ਸੇਵਾ ਵੇਖੋ, ਨਾਲ ਦੀ ਨਾਲ ਬੱਚੇ ਭੈਣਾਂ ਬਰਤਨਾਂ ਦੀ ਸੇਵਾ, ਭਾਂਡਿਆਂ ਦੀ ਸੇਵਾ ਕੀਤੀ ਜਾ ਰਹੀ ਆ। ਬਹੁਤ ਵਧੀਆ ਗੱਲ ਆ ਜੀ। ਹਰ ਇੱਕ ਇੱਥੇ ਸੇਵਾਦਾਰ ਸੇਵਾ ਕਰ ਰਿਹਾ ਜੀ ਸ਼ਰਧਾ ਦੇ ਨਾਲ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਿਹਾ ਜੀ। ਬੜੀ ਵੱਡੀ ਗੱਲ ਹੈ ਜੀ। ਤੇ ਠੀਕ ਆ ਬਾਈ ਜੀ, ਸ਼ੇਅਰ ਕਰੀ ਚਲੋ ਵੀਡੀਓ, ਵੱਧ ਤੋਂ ਵੱਧ ਇੱਥੇ ਸੰਗਤਾਂ ਪਹੁੰਚਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਤੇ ਨਿੱਕੇ ਨਿੱਕੇ ਬੱਚੇ ਵਜਾ ਰਹੇ ਆ ਜੀ ਇੱਧਰ ਵਾਜੇ ਜਾਂਦੇ ਆ। ਦੇਖੋ ਬੱਚਾ ਕੰਨ ਤੇ ਰੱਖ ਕੇ ਪੂਪਣੀ ਵਜਾ ਰਿਹਾ ਜੀ। ਇਹ ਉਮਰ ਹੀ ਬਾਈ ਜੀ ਇਹੋ ਜਿਹੀ ਹੁੰਦੀ ਆ ਬੱਚਿਆਂ ਦੀ ਹਰ ਇੱਕ। ਜਦੋਂ ਅਸੀਂ ਵੀ ਮੇਲੇ ਦੇਖ ਕੇ ਆਉਂਦੇ ਹੁੰਦੇ ਸੀ, ਇਸੇ ਤਰ੍ਹਾਂ ਮੇਲੇ ਦੇਖ ਕੇ ਸ਼ਾਮ ਨੂੰ ਬਾਈ ਜੀ ਵਜਾਉਂਦੇ ਆਉਣਾ ਹਾਰਨ। ਠੀਕ ਆ ਜੀ, ਲਗੋਜੇ ਹੁੰਦੇ ਸੀ ਉੱਦਾਂ ਸਮਿਆਂ ਦੇ ਵਿੱਚ। ਵੀਡੀਓ ਸ਼ੇਅਰ ਕਰੀ ਚਲੋ। ਬਾਕੀ ਇੱਧਰ ਦਾਲ ਪਾਣੀ, ਚਾਹ ਪਾਣੀ ਤਿਆਰ ਹੋ ਰਿਹਾ ਜੀ। ਤੇ ਆ ਬਾਈ ਜੀ ਅਜੀਤ ਸਿੰਘ ਟੈਂਟ ਵਾਲੇ ਵੀਰ ਆ, ਜਿਨ੍ਹਾਂ ਵੱਲੋਂ ਬਹੁਤ ਵਧੀਆ ਸੋਹਣਾ ਟੈਂਟ ਦਾ ਪ੍ਰਬੰਧ ਕੀਤਾ ਗਿਆ ਜੀ। ਦੇਖ ਸਕਦੇ ਆ ਕਿਆ ਬਾਤਾਂ ਕੀਤੀਆਂ ਪਈਆਂ ਸੰਗਤਾਂ ਬੈਠਣ ਵਾਸਤੇ, ਭਾਵੇਂ ਜਿੰਨੀ ਮਰਜ਼ੀ ਧੁੱਪ ਹੋਵੇ ਪਤਾ ਨਹੀਂ ਲੱਗਦਾ।
ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ। ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ।
ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ। ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ।
ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ। ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ।
ਬੋਲਦੇ ਨੇ ਅੰਮ੍ਰਿਤ ਬਾਣੀ, ਜਿਨ੍ਹਾਂ ਦੇ ਮਨ ਰਾਮ ਵਸਦਾ ਸਾਧੂ ਬੋਲਦੇ। ਬੋਲਦੇ ਨੇ ਅੰਮ੍ਰਿਤ ਬਾਣੀ, ਜਿਨ੍ਹਾਂ ਦੇ ਮਨ ਰਾਮ ਵਸਦਾ ਸਾਧੂ ਬੋਲਦੇ।
ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ। ਬੋਲਦੇ ਨੇ ਅੰਮ੍ਰਿਤ ਬਾਣੀ, ਜਿਨ੍ਹਾਂ ਦੇ ਮਨ ਰਾਮ ਵਸਦਾ ਸਾਧੂ ਬੋਲਦੇ।
ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ। ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ।
ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ। ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ।
ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ। ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ।
ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ। ਬੋਲਦੇ ਨੇ ਅੰਮ੍ਰਿਤ ਬਾਣੀ ਜੀ, ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ।
ਬੋਲਦੇ ਨੇ ਅੰਮ੍ਰਿਤ ਬਾਣੀ ਜਿਨ੍ਹਾਂ ਦੇ ਮਨ ਰਾਮ ਵਸਦਾ, ਸਾਧੂ ਬੋਲਦੇ। ਬੋਲਦੇ ਨੇ ਅੰਮ੍ਰਿਤ ਬਾਣੀ ਜਿਨ੍ਹਾਂ ਦੇ ਮਨ ਰਾਮ ਵਸਦਾ, ਸਾਧੂ ਬੋਲਦੇ।
ਬੋਲਦੇ ਨੇ ਅੰਮ੍ਰਿਤ ਬਾਣੀ ਜਿਨ੍ਹਾਂ ਦੇ ਮਨ ਰਾਮ ਵਸਦਾ, ਸਾਧੂ ਬੋਲਦੇ। ਬੋਲਦੇ ਨੇ ਅੰਮ੍ਰਿਤ ਬਾਣੀ ਜਿਨ੍ਹਾਂ ਦੇ ਮਨ ਰਾਮ ਵਸਦਾ, ਸਾਧੂ ਬੋਲਦੇ।
ਜਿਨ੍ਹਾਂ ਸਾਸ ਗਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ।
ਓ
ਕਿਨਹੀ ਬੰਦਿਆ ਕਾਂਚੀ ਤਾਂਬਾ,
ਠੀਕ ਆ ਬਾਈ ਜੀ, ਸ਼ੇਅਰ ਕਰ ਦਿਓ ਵੀਡੀਓ, ਬਾਕੀ ਤੁਹਾਨੂੰ ਲਾਈਵ ਦੇ ਵਿੱਚ ਵੀ ਦੇਖ ਸਕਦੇ ਆ ਤੁਸੀਂ ਸਾਰੀ ਵੀਡੀਓ।
ਕਿਨਹੀ ਲੌਂਗ ਸੁਪਾਰੀ, ਸੰਤਨ ਮੰਦਿਓ ਨਾਮ ਗੋਬਿੰਦ ਕਾ,
ਧੰਨਵਾਦ ਜੀ। ਤੇ YouTube channel Dilbag Randhawa ਉੱਤਮ ਕਿਸਾਨ, ਉਸ ਤੇ ਵੀ ਆਪਾਂ ਅਪਲੋਡ ਕਰਾਂਗੇ ਜੀ।
ਇਹੀ ਖੀਕ ਹਮਾਰੀ।
Dilbag Randhawa ਇੰਸਟਾਗ੍ਰਾਮ ਉੱਤੇ ਵੀ ਆਪਣੀ ਇਹ ਵੀਡੀਓ ਅਪਲੋਡ ਕੀਤੀ ਜਾਊਗੀ ਜੀ।
ਆਓ ਪਿਆਰੀ ਸਾਧ ਸੰਗਤ ਜੀ, ਸਮਾਂ ਮਿਲਿਆ ਤੀਹ ਮਿੰਟ ਦਾ, ਪੱਚੀ ਮਿੰਟ ਹੋ ਗਏ, ਪੰਜ ਮਿੰਟ ਬਾਕੀ ਆ।
ਤੇ ਦਿਲਬਾਗ ਰੰਧਾਵਾ ਸਭਰਾ ਆਪਣਾ ਪੇਜ ਚੱਲਦਾ ਜੀ, ਇਹਨੂੰ ਫੋਲੋ ਕਰੋ ਤੇ ਹਰ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ
ਧੰਨਵਾਦ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਕੋਟ ਕੋਟ
ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ ਜੀ। ਧੰਨਵਾਦ ਸਾਰੀਆਂ ਸੰਗਤਾਂ ਦੇ ਜੀ।
ਔਰ ਸਿੱਖ ਸੰਗਤ।